ਮੈਂ ਕੀ ਮੋਟੀਵੇਸ਼ਨ ਦੀ ਪੁੱਛ ਕੰਪਲੈਂਟ ਆ 1 ਜੁਲਾਈ ਨੂੰ ਇੱਕ ਵਿਕੀ ਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਟ ਸਿਟੀ 2 ਦੀ ਸੀਗੀ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਰ ਸਿਟੀ 2 ਥਾਣੇਦਿਸ਼ ਦਰਜ ਕੀਤੀ ਗਈ ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰਫ ਸਨੀ ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗ ਦੇ ਸਪਲਾਈ ਕਰਨ ਆਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਇਮੀਡੀਏਟਲੀ ਫਿਰ ਸੀਆਈਡੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ ਇਹਨੂੰ ਐਪੀਹੈਂਡ ਕੀਤਾ ਗਿਆ ਤੇ ਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ కెమికਲ ਮੈਥ ਐਂਫੈਟਾਮੀਨ ਡਰਗ ਹੁੰਦਾ ਹੈਗਾ ਉਹ ਉਹਦੇ ਨਾਲ ਨਾਲ 1 ਕਿਲੋ ਓਪੀਐਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਵਾਰਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥ ਐਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਕਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੀ ਵੀ ਜੋ ਪ੍ਰੋਸੀਜਰ ਹੈ ਉਹ ਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਪੂਰਾ ਜੋ ਟਰੱਕ ਦੀ ਜੋ ਚੇਨ ਹੈ ਸਪਲਾਈ ਚ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈਗਾ ਅ ਇਹਦੇ ਉੱਪਰ ਕੋਈ ਮੁਕਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿਛੇ ਜੋ ਇਹ ਪਿਛੋਕੜ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈ méth amphetamine ਜੋ ਡਰਗ ਹੈਗਾ ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ ਤਾਂ ਉਹ ਵੀ ਅਸੀਂ ਐਂਗਲ ਉਪੋਸੀ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਉਸ ਚੀਜ਼ਾਰੇ ਵੀ ਇਹਦੇ ਫੋਨ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ ਸਪਲਾਈ ਚੇਨ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਹ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਕਿਛ ਅਹ ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਗੇ ਤੇ ਦੂਜਾ ਇਹਨੇ ਫੋਨ ਦਾ ਸਾਰਾ ਖ ਸਾਰਾ ਡਾਟਾ ਡਿਲੀਟ ਕਰ ਦਿਆ ਸੀਗਾ ਤੇ ਉਹ ਡਾਟਾ ਜੋ ਤੋਂ ਰਿਕਵਰ ਹੁੰਦਾ ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਏਗਾ ਹਾਲ ਫਿਲਹਾਲ ਤੇ ਖੜਾ ਉਦਾਈ ਰਹਿ ਰਿਹਾ ਸੀਗਾ ਆਈ ਥਿੰਕ ਫੈਮਿਲੀ ਵੀ ਹੋ ਸਕਦਾ ਨਾਲ ਸੀਗੀ ਪਰ ਇਹਦੇ ਫੋਨ ਪੁੱਛ ਕੇ ਹੀ ਦੌਰਾਨੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ ਆ ਇਹਦੇ ਕਹਿਣ ਮੁਤਾਬਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗਾ ਹੈਗਾ ਪੁਰਾਣਾ ਕੋਈ ਕ੍ਰਾਈਮ ਰੈਕੋਰਡ ਨਹੀਂ ਹੈ ਆ ਵਿਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਆ ਸਪਲਾਇਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦਾ ਸਪਲਾਇਰਸ ਆਫ ਥੇਅਰ ਆ ਉਹ ਐਂਗਲ ਹੋ ਸਕਦਾ ਉਹ ਅੰਗਲ ਹੋ ਸਕਦਾ ਹੈ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਜਿੱਥੇ ਵੀ ਇਹ ਜੋ ਵੀ ਡਰਗ ਦਾ ਕਾਫੀ ਬਰੀਦਾ ਹੁੰਦਾ ਹੈਗਾ ਅਖਰ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਹੈ ਸਪਲਾਈ ਕਰਦਾ ਹੋਏਗਾ ਇੱਥੇ ਵੀ ਅਗੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਹੀਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਨੂੰ-ਕਿਨੂੰ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ ਕਿਵੇਂ ਜੋ 1.5 ਕਿਲੋ ਆਈਸ ਇੱਥੇ ਸਨੀ ਤੱਕ ਪਹੁੰਚੀ ਕਿਈ ਸਾਲ ਪਹਿਲੇ ਇੱਥੇ ਰਾਜ ਨੂੰ ਗਲੋਬਲ ਸਨਾਰਕ ਕਰਾਇਆ ਸੀ ਸ਼ਾਇਦ ਉਹਦਾ ਉਸ ਲਾਇਬਲ ਦੀ ਕੋਈ ਜੀ ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ ਬਟ ਉਹੀ ਮੈਂ ਕਹਿ ਰਿਹਾ ਕਿ ਦੇ ਫੋਨ ਰਾਈ ਕਾਫੀ ਕੁਝ ਪਤਾ ਲੱਗ ਸਕਦਾ ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰਗ ਆਏਗਾ ਤੇ ਇੱਕ ਪੈਕੇਟ ਬਣਾਉ ਸੀਗਾ ਤੋਂ ਇੱਥੇ ਤਾਂ ਨਹੀਂ ਮਿਲ ਸਕਦਾ ਤੇ ਇਸ ਕਰਕੇ ਮੈਂ ਕਹਿ ਰਿਹਾ ਕੰਦੇਸ਼ਾ ਹੈਗਾ ਬਾਕੀ ਕਨਫਰਮਡ ਐਵੀਡੈਂਸ ਕੇ ਬੇਸ ਤੇ ਹੀ ਅਸੀਂ ਕਹਿ ਪਾਈਗੇ ਅ ਹਜੇ ਤੱਕ ਇੱਧਰ ਤੇ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ